ਕਿ damdami taksal ਇੱਕ ਉਹ ਟਕਸਾਲ ਆ ਜਿੱਥੇ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਰਹੀਆਂ। ਉਸ ਤੋਂ ਬਾਅਦ ਉੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵੀ ਰਿਹਾ ਕਰਤਾ ਧਰਤਾ ਰਹੇ ਨੇ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਬੰਦੀ ਸਿੰਘ ਜਿਹੜੇ ਉਸ ਲਹਿਰ ਦੇ ਵਿੱਚ ਜਿਨ੍ਹਾਂ ਨੇ ਦੇਸ਼ ਦੇ ਕਾਨੂੰਨ ਦੇ ਖਿਲਾਫ ਜਾ ਕੇ ਲੜੀਆਂ, ਦੇਸ਼ ਦਾ ਕਾਨੂੰਨ ਉਹਨਾਂ ਨੂੰ ਕੁਝ ਹੋਰ ਕਹਿੰਦਾ, ਪੰਜਾਬ ਦੇ ਵਿੱਚ ਉਹਨਾਂ ਨੂੰ ਬੰਦੀ ਸਿੰਘ ਆਖਿਆ ਜਾ ਰਿਹਾ। ਬੰਦੀ ਸਿੰਘ ਤੇ ਰਿਹਾ ਨਹੀਂ ਕਰ ਰਹੀ ਭਾਰਤ ਸਰਕਾਰ। ਹਾਲਾਂਕਿ ਪਹਿਲੇ ਪਾਤਸ਼ਾਹ ਦੇ ਜਦੋਂ ਮਨਾਇਆ ਗਿਆ ਸੀ ਪ੍ਰਕਾਸ਼ ਦਿਹਾੜਾ, ਉਦੋਂ ਕਮਿਟਮੈਂਟ ਵੀ ਕੀਤੀ ਭਾਰਤ ਸਰਕਾਰ ਨੇ। ਹੁਣ ਇੱਕ ਮਹਾਰਾਸ਼ਟਰ ਸਿੱਖ ਸਮਾਜ ਦੇ ਕਰਤਾ ਧਰਤਾ ਬਣ ਜਾਂਦੇ ਨੇ harnam singh dhumma ਹੋਣੀ। ਪੰਜਾਬ ਛੱਡ ਕੇ ਉਹ ਜਾ ਕੇ ਬੀਜੇ ਬੀਜੇਪੀ ਦੀ ਮਹਾਰਾਸ਼ਟਰ ਦੇ ਵਿੱਚ ਜਾ ਕੇ ਹਮਾਇਤ ਕਰਦੇ ਨੇ। ਅਕਾਲੀ ਦਲ ਤੇ ਬੜਾ ਇਸ ਟਾਈਮ ਪਿੱਟ ਰਿਹਾ,
ਬੜੇ ਤਿਲਮਿਲਾਏ ਹੋਏ ਨੇ, ਹਿੰਦੀ 'ਚ ਕਹਿੰਦੇ ਹੁੰਦੇ ਜਿਵੇਂ।
ਹਾਂ ਤਿਲਮਿਲਾਏ, ਕਿਉਂਕਿ ਹਾਂ, ਕਿਉਂਕਿ ਅਕਾਲੀ ਦਲ ਨੇ ਵੀ ਟਕਸਾਲ ਵਾਲਿਆਂ ਨੂੰ ਆਪਣੇ ਕੁੱਛੜ ਚੁੱਕ ਰੱਖਿਆ, ਹੁਣ ਉਹ ਤੜਫ ਰਿਹਾ ਹੈਗਾ ਜੀ। ਤੇ ਟਕਸਾਲ ਦਾ ਭਾਰਤੀ ਜਨਤਾ ਪਾਰਟੀ ਨੂੰ ਮਦਦ ਲੈਣਾ ਤੇ ਭਾਰਤੀ ਜਨਤਾ ਪਾਰਟੀ ਦਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਵਾਲੀ ਚੱਲੀ ਅਗਵਾਈ ਵਾਲੀ ਟਕਸਾਲ ਤੋਂ ਮਦਦ ਲੈਣਾ, ਉਹਨੂੰ ਕਿਵੇਂ ਦੇਖਦੇ ਹੋ?
ਤੁਹਾਡੇ ਕੁਝ ਸਾਲ ਪਹਿਲਾਂ ਯਾਦ ਹੈ ਜਦੋਂ ਇੱਕ ਸੋਸ਼ਲ ਮੀਡੀਆ, ਉਦੋਂ ਫੇਸਬੁੱਕ ਇੰਨੀ ਜ਼ਿਆਦਾ ਨਹੀਂ ਸੀ, YouTube ਤਾਂ ਬਿਲਕੁਲ ਹੀ ਨਹੀਂ ਸੀ, ਇਹ ਪੰਜ ਸੱਤ ਸੌ ਦਾ ਹੋਰ ਸਕਦਾ ਅੱਠ ਦਸ ਸਾਲ ਪੁਰਾਣੀ ਗੱਲ ਹੋਵੇ, ਇੱਕ ਫੋਟੋ ਵਾਇਰਲ ਹੁੰਦੀ ਹੁੰਦੀ ਸੀ, harnam singh dhumma ਦੇ ਹੱਥ 'ਚ ਪਕੌੜਿਆਂ ਦੀ ਪਲੇਟ ਹੁੰਦੀ ਸੀ, ਉਹਦੇ ਥੱਲੇ ਲਿਖਿਆ ਹੁੰਦਾ ਸੀ ਪਕੌੜਿਆਂ ਵਾਲੇ ਧੁੰਮਾ ਜੀ।
ਜੀ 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 ਜੀ।
ਜਦੋਂ ਬਾਦਲ ਸਾਹਿਬ ਨੂੰ ਆਫਰ ਕਰ ਰਹੇ ਸੀ, ਚਲੋ ਕਿਸੇ ਸਮਾਗਮ 'ਚ ਕਿਸੇ ਬਜ਼ੁਰਗ ਨੂੰ ਹੋਸਪਿਟੈਲਿਟੀ ਵਜੋਂ ਜਿਹੜਾ ਤੁਸੀਂ ਇੱਦਾਂ ਦਾ ਇੱਜ਼ਤ ਦੇਣੀ ਕੋਈ ਮਾੜੀ ਗੱਲ ਨਹੀਂ, ਅਤੇ ਅਸੀਂ ਵੀ ਸਾਡੇ ਘਰੇ ਕੋਈ ਆਵੇ ਤਾਂ ਅਸੀਂ ਵੀ ਇੱਜ਼ਤ ਦਿੰਦੇ ਹੈਗੇ, ਅਤੇ ਅਸੀਂ ਕਿਸੇ ਦੇ ਘਰੇ ਜਾਈਏ ਤਾਂ ਸਾਨੂੰ ਵੀ ਉਹੋ ਜਿਹੀ ਇੱਜ਼ਤ ਮਿਲਦੀ ਹੈਗੀ।
ਜੀ ਜੀ। ਬਿਲਕੁਲ ਮਹਾਨ ਉਮਰ ਬਿਲ ਹੂੰ
ਪਰ ਉਹ ਅਸੀਂ ਗੱਲ ਕਰਦੇ ਹਾਂ ਵੀ ਸੋਸ਼ਲ ਮੀਡੀਆ 'ਤੇ ਜੀ ਪ੍ਰੋਪੇਗੰਡੇ ਦੀ ਗੱਲ ਕਰਦੇ ਹਾਂ, ਤਾਂ ਉਦੋਂ ਧੁੰਮਾ 'ਤੇ ਇਹ ਐਲੀਗੇਸ਼ਨ ਲੱਗਦੇ ਸੀ ਵੀ ਟਕਸਾਲ ਦਾ ਜਾਂ ਜਿਹੜੇ ਸੰਤ ਸਮਾਜ ਦੇ ਉਹ ਪ੍ਰਧਾਨ ਸੀ ਵੀ ਉਹਦਾ ਬਾਦਲੀਕਰਨ ਕਰਤਾ ਸਾਰਾ।
ਜੀ ਜੀ।
ਦੇਖੋ, ਤੁਹਾਡੇ ਯਾਦ ਹੋਊ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਪ੍ਰਕਾਸ਼ ਸਿੰਘ ਬਾਦਲ ਸਹੁੰ ਚੁੱਕਦੇ ਨੇ, ਉਦੋਂ ਸੰਤ ਸਮਾਜ ਦਾ ਇੱਕ ਵੱਖਰਾ ਪੰਡਾਲ ਲੱਗਿਆ ਹੋਇਆ ਸੀ।
ਬਿਲਕੁਲ।
ਤੁਹਾਡੇ ਉੱਥੇ ਸਾਰੇ ਸ਼ਾਇਦ ਨਿਹੰਗ ਸਿੰਘ ਵੀ ਬੈਠੇ ਸੀ, ਉੱਥੇ ਧੁੰਮਾ ਜੀ ਵੀ ਬੈਠੇ ਸੀ, ਹੋਰ ਸੰਤ ਸਮਾਜ ਵੀ, ਬਾਬੇ ਸਾਰੇ ਬੈਠੇ ਸੀ। ਦੇਖੋ, ਉਸ ਵੇਲੇ ਭਾਰਤੀ ਜਨਤਾ ਪਾਰਟੀ ਦੇ ਵੀ ਚਾਰ ਮਿਨਿਸਟਰ ਸਹੁੰ ਚੱਕ ਰਹੇ ਸੀ, ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਵੀ ਜਿੱਤ ਗਏ ਸੀ, ਭਾਰਤੀ ਜਨਤਾ ਪਾਰਟੀ ਨੂੰ ਅਕਾਲੀ ਦਲ ਨੇ ਵੋਟਾਂ ਪਾਈਆਂ ਸੀ, ਧੁੰਮਾ ਹੋਣਾਂ ਨੇ ਪਵਾਈਆਂ ਸੀ। ਉਸੇ ਅਕਾਲੀ ਭਾਜਪਾ ਸਰਕਾਰ ਦੀ ਧੁੰਮਾ ਨੇ ਹਮਾਇਤ ਕੀਤੀ ਸੀ। ਵੱਡੀ ਗੱਲ ਇਹ ਹੈ ਵੀ ਧੁੰਮਾ ਦੇ ਇਸ ਐਕਸ਼ਨ ਦੀ ਮੈਂ ਕੋਈ ਤਾਰੀਫ ਨਹੀਂ ਕਰਦਾ, ਮੈਂ ਕੋਈ ਤਰਫਦਾਰੀ ਨਹੀਂ ਕਰਦਾ, ਮੈਂ ਕੋਈ ਸਪੋਰਟ ਨਹੀਂ ਕਰਦਾ, ਕਿਉਂਕਿ ਜਿਹੋ ਜਿਹਾ ਕਿਰਦਾਰ ਉਹਨਾਂ ਦੀ ਆਰਗੇਨਾਈਜੇਸ਼ਨ ਦਾ ਰਿਹਾ damdami taksal ਦਾ, ਜਿਹੋ ਜਿਹੇ ਵੱਡੇ ਕੱਦ ਬੁੱਤ ਵਾਲੇ ਲੀਡਰ ਜਿਹੜੇ ਹੈ, ਵੱਡੇ ਸਿੱਖ ਆਗੂ ਉਸ ਆਰਗੇਨਾਈਜੇਸ਼ਨ ਦੇ ਹੈੱਡ ਰਹੇ ਨੇ,
ਹਾਂ, ਬਾਬਾ ਦੀਪ ਸਿੰਘ ਵਰਗੀਆਂ ਮਹਾਨ ਹਸਤੀਆਂ।
ਹਾਂ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ, ਸੰਤ ਕਰਤਾਰ ਸਿੰਘ, ਸੰਤ ਗੁਰਚਰਨ ਗੁਰਬਚਨ ਸਿੰਘ, ਜਿਹੜੇ ਉੱਥੇ ਵੱਡੇ ਵੱਡੇ ਜਿਹੜੇ ਨਾਮੀ ਜਿਹੜੇ ਸ਼ਖਸੀਅਤਾਂ ਰਹੀਆਂ ਨੇ, ਉਹਦੇ ਮੁਤਾਬਕ ਬਾਬਾ ਧੁੰਮਾ ਨੂੰ ਜਿਹੜੀ ਹੈ ਇਹ ਇੱਕ ਸ਼ੋਭਾ ਨਹੀਂ ਸੀ ਦਿੰਦਾ। ਉਹਨਾਂ ਦਾ ਕੋਈ ਹੇਠਲਾ ਦੂਜਾ ਤੀਜੀ ਕਤਾਰ ਦਾ, ਚੌਥੀ ਕਤਾਰ ਦਾ ਬੰਦਾ ਜਾਂ ਕੋਈ ਹੋਰ ਖਾਨਾ ਪੂਰਤੀ ਕਰਿਆ ਹੁੰਦਾ, ਸ਼ਾਇਦ ਗੱਲ ਅਣਗੌਲਿਆ ਹੋ ਜਾਂਦੀ। ਜਦੋਂ ਬਾਬਾ ਧੁੰਮਾ ਖੁਦ ਜਾ ਕੇ ਬੈਠਦੇ ਨੇ ਤਾਂ ਗੱਲ ਨੋਟਿਸ ਲੈਣੀ ਬਣਦੀ ਹੈ, ਸਿੱਖਾਂ ਨੂੰ ਵੀ ਨੋਟਿਸ ਲੈਣੀ ਬਣਦੀ ਹੈ। ਪਰ ਅਕਾਲੀਆਂ 'ਤੇ ਮੈਨੂੰ ਹਾਸੀ ਆਉਂਦੀ ਹੈ ਜਦੋਂ ਤਾਂ ਉਹਨਾਂ ਨਾਲ ਕੋਈ ਖੜਦਾ ਸੰਤ ਸਮਾਜ ਦਾ ਹੋਰ, ਚਾਹੇ ਉਹਨਾਂ ਤੋਂ ਬੇਅਦਬੀ ਹੋ ਜਾਂਦੀ ਹੈ, ਚਾਹੇ ਉਹਨਾਂ ਦੀ ਸਪੋਰਟ 'ਚ ਖੜਦੇ ਹੈ, ਉਦੋਂ ਤਾਂ ਉਹ ਚੰਗੇ ਆ, ਦੁੱਧ ਧੋਤੇ ਹੈ। ਦੇਖੋ, ਰਾਜਨੀਤਿਕ ਪਾਰਟੀ ਤਾਂ ਅਕਾਲੀ ਦਲ ਵੀ ਹੈ, ਰਾਜਨੀਤਿਕ ਪਾਰਟੀ ਬੀਜੇਪੀ ਵੀ ਹੈ, ਰਾਜਨੀਤਿਕ ਪਾਰਟੀ ਕਾਂਗਰਸ ਵੀ ਹੈ, ਰਾਜਨੀਤਿਕ ਪਾਰਟੀ ਆਪ ਵੀ ਹੈ। ਤਾਂ ਫਿਰ ਤੁਹਾਡੇ ਢਿੱਡ ਪੀੜ ਕਿਉਂ? ਜਦੋਂ ਹੁਣ ਅਕਾਲੀਆਂ ਦੀ ਦੋਗਲੀ ਨੀਤੀ ਇੱਕ ਗੱਲ ਦੀ, ਮਤਲਬ ਲੋਕ ਹੈਰਾਨ ਹੁੰਦੇ, ਲੋਕ ਹੱਸਦੇ ਹੋਣਗੇ। ਚੌਵੀ ਪੱਚੀ ਸਾਲ ਤਾਂ ਤੁਸੀਂ ਜਿਹੜਾ ਵੀਹ ਬਾਈ ਸਾਲ ਤਾਂ ਤੁਸੀਂ ਉਹਨਾਂ ਨਾਲ ਸਾਂਝ ਭਿਆਲੀ ਪਾਈ ਰੱਖੀ। ਉਹਨਾਂ ਦੇ ਤੁਸੀਂ ਜੰਮੂ ਕਸ਼ਮੀਰ ਦੇ ਵਿੱਚ ਜਦੋਂ ਤਿੰਨ ਸੌ ਸੱਤਰ ਟੁੱਟਦੀ ਹੈ ਉਦੋਂ ਤੁਸੀਂ ਹਮਾਇਤ ਕਰਦੇ ਹੋ, ਜਦੋਂ ਕਿਤੇ ਦੰਗੇ ਹੋ ਜਾਣ, ਗੁਜਰਾਤ 'ਚ ਹੋ ਜਾਣ, ਕਿਤੇ ਹੋ ਜਾਣ, ਤੁਸੀਂ ਮੂੰਹ ਨਹੀਂ ਖੋਲ੍ਹਦੇ। ਕਿਤੇ ਵੀ ਮਿਨੋਰਟੀ ਦੇ ਵਿੱਚ ਕੋਈ ਐਕਸ਼ਨ ਹੁੰਦਾ, ਕਿੰਨੇ ਮੁਸਲਮਾਨਾਂ ਤੇ ਅਟੈਕ ਹੁੰਦੇ ਨੇ, ਉਦੋਂ ਤੁਹਾਡੇ ਕੋਈ ਯਾਦ ਨਹੀਂ ਆਉਂਦਾ ਵੀ ਬੀਜੇਪੀ ਕੀ ਕਰਦੀ ਹੈ। ਜਦੋਂ dhumma ਜਾ ਕੇ ਹਮਾਇਤ ਕਰਦਾ ਉਦੋਂ ਭਾਜਪਾ ਨੂੰ ਤਾਂ ਅਕਾਲੀਆਂ ਦੇ ਭੀੜ ਹੁੰਦੀ ਹੈ। ਇਸ ਲਈ ਭਾਰਤੀ ਜਨਤਾ ਪਾਰਟੀ ਨੇ ਜੇ ਪਿਛਲੇ ਦਸਾਂ ਵੀਹਾਂ ਸਾਲਾਂ ਦੇ ਵਿੱਚ ਜਿੰਨੀਆਂ ਕੋਈ ਗੱਲਾਂ ਗਲਤ ਕੀਤੀਆਂ ਨੇ, ਅੱਜ ਤੱਕ ਅਕਾਲੀਆਂ ਨੇ ਮੂੰਹ ਕਿਉਂ ਨਹੀਂ ਖੋਲ੍ਹਿਆ?
ਹੂੰ ਹੂੰ
ਉਹ ਇਕੱਲੇ dhumma ਤੋਂ ਕਿਉਂ ਐਕਸਪੈਕਟ ਕਰਦੇ ਨੇ? ਜਿਹੜੇ ਅੱਜ ਪੰਥ ਪੰਥ ਦੀ ਦੁਹਾਈ ਪਾਉਂਦੇ ਨੇ, ਚਾਹੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੋਣ, ਚਾਹੇ ਵੀ ਸਰਦਾਰ ਬਿਕਰਮ ਸਿੰਘ ਮਜੀਠੀਆ ਹੋਣ, ਚਾਹੇ ਹੋਰ ਹੋਣ, ਇਹਨਾਂ ਦੇ ਜਿੰਨੇ ਪਿਛਲੱਗ ਨੇਗੇ, ਉਹ ਉਦੋਂ ਕਿਉਂ ਨਹੀਂ ਬੋਲਦੇ ਤੇ ਉਦੋਂ ਕੀ ਕਰਦੇ ਨੇ? ਉਹ ਕਦੇ ਕਿਉਂ ਨਹੀਂ ਇਹ ਇਸ਼ੂ ਬਣਾਉਂਦੇ ਮੰਨਿਆ ਵੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੇ ਉਹਦੇ ਅੱਗੇ ਮਿਨੋਰਟੀਜ਼ ਨੂੰ ਟਾਰਗੇਟ ਕਰਦੇ ਨੇ? ਗੱਲ ਪ੍ਰਿੰਸੀਪਲ ਦੀ ਹੈ, ਗੱਲ ਪ੍ਰਿੰਸੀਪਲ ਸਟੈਂਡ ਦੀ ਹੈ।
ਹੂੰ ਹੂੰ
dhumma ਦੇ ਖਿਲਾਫ ਬੋਲੋ, ਡਟ ਕੇ ਬੋਲੋ। ਜਿਹੜੇ ਹੋਰ ਹੋਰ ਇਸ਼ੂ ਨੇ ਉਹਨਾਂ ਤੇ ਕੌਣ ਬੋਲੂ?
ਹੂੰ ਹੂੰ
ਜਦੋਂ ਮਿਨੋਰਟੀਜ਼ ਦੀ ਗੱਲ ਆਉਂਦੀ ਹੈ, ਜਦੋਂ ਕਨਸਟੀਟਿਊਸ਼ਨ ਦੀ ਗੱਲ ਆਉਂਦੀ ਹੈ, ਕਿੰਨੇ ਹੀ ਲੇਖਕ ਸੀ ਜਿਹੜੇ ਹਿੰਦੁਸਤਾਨ ਭਰ ਦੇ ਵਿੱਚ ਉਹਨਾਂ ਦੀਆਂ ਜ਼ਿੰਦਗੀਆਂ ਰੋਲਤੀਆਂ, ਕੀ ਕੁਝ ਨਹੀਂ ਹੋਇਆ ਇੱਥੇ?
ਫੜੇ ਗਏ। ਹੂੰ ਹੂੰ
ਉਦੋਂ ਅਕਾਲੀ ਕਿੱਥੇ ਜਾਂਦੇ ਨੇਗੇ? ਮਸਲਾ ਤਾਂ ਇਹ ਹੈ, ਕਿੰਨੇ ਮਹੀਨੇ ਜਿਹੜਾ ਕਿੰਨੇ ਮਹੀਨਿਆਂ ਬਾਅਦ ਇਹਨਾਂ ਨੇ ਸਮਰਥਨ ਵਾਪਸ ਲਿਆ ਜਦੋਂ ਕਿਸਾਨ ਅੰਦੋਲਨ ਚੱਲਦਾ ਸੀ।
ਹੂੰ ਕਿਸਾਨਾਂ ਤੋਂ। ਹੂੰ
ਬੇਸ ਮੇਨ akali dal ਦਾ ਕਿਸਾਨੀ ਤੇ ਪੰਥ ਹੈ, ਦੋਨਾਂ ਨੂੰ ਛੱਡ ਕੇ ਤੁਸੀਂ ਪਾਸੇ ਹੋ ਗਏ, ਉਦੋਂ ਤੁਹਾਨੂੰ ਬੀਜੇਪੀ ਪਿਆਰੀ ਸੀ।
ਦੋਨੇ ਟੁੱਟ ਗਏ। ਹੂੰ ਹੂੰ
ਤੇ ਗੱਲ ਪ੍ਰਿੰਸੀਪਲ ਦੀ ਹੈ। ਮੈਨੂੰ ਇਹ ਲੱਗਦਾ ਵੀ ਅਕਾਲੀ ਜਿਹੜਾ ਰੌਲਾ ਪਾਉਂਦੇ ਨੇ, ਉਹ ਗੱਲ ਇਹ ਨਹੀਂ ਹੈਗੀ ਵੀ dhumma ਦਾ ਐਕਸ਼ਨ ਸਹੀ ਹੈ ਜਾਂ ਗਲਤ ਹੈ। ਉਹਨਾਂ ਨੂੰ ਤਾਂ ਕੋਈ ਨਾ ਕੋਈ ਮੁੱਦਾ ਚਾਹੀਦਾ ਹੁੰਦਾ, ਕੋਈ ਬਹਾਨਾ ਚਾਹੀਦਾ ਹੁੰਦਾ। ਅੱਜ dhumma ਮਿਲ ਗਿਆ, ਕੱਲ੍ਹ ਨੂੰ ਸੁਮਾ ਮਿਲ ਜੂ, ਕੋਈ ਹੋਰ ਮਿਲ ਜੂਗਾ ਉਹਨਾਂ ਨੂੰ।
ਅੱਛਾ ਚਲੋ, ਅਕਾਲੀ ਦਲ ਦੇ ਚਿਹਰਾ ਤੇ ਲਾਜ਼ਮੀ ਤੌਰ ਤੇ ਕਈ ਇੱਕ ਵਾਰ ਨਹੀਂ ਕਈ ਵਾਰ ਬੇਨਕਾਬ ਹੋਇਆ। ਹੁਣ ਸਵਾਲ ਹੈ ਕਿ ਬੀਜੇਪੀ ਦੀ ਵੱਲੋਂ ਹਮਾਇਤ ਲੈਣਾ ਹਰਨਾਮ ਸਿੰਘ ਧੁੰਮੇ ਦੀ, ਬੀਜੇਪੀ ਦਾ ਚਿਹਰਾ ਬੇਨਕਾਬ।
ਉਹ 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 ਦੇਖੋ,
ਇੱਕ ਤੇ ਤੁਸੀਂ ਕਹਿੰਦੇ ਸੀ ਅੱਤਵਾਦ ਦੇ ਖਿਲਾਫ, ਖਾਲਿਸਤਾਨ ਦੇ ਖਿਲਾਫ, ਫਿਰ ਉਹ ਜਦ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਲੈ ਕੇ ਬੀਜੇਪੀ ਵਾਲੇ, ਆਰਐਸਐਸ ਵਾਲੇ ਵੱਖਰੀ ਸੋਚ ਰੱਖਦੇ ਨੇ।
ਤੁਸੀਂ ਤਾਂ ਬੀਜੇਪੀ ਦੀ ਮੌਕਾ ਪ੍ਰਸਤੀ ਦੇ ਇੱਕ ਇੱਕ ਚੀਜ਼ ਦੇਖੋ, ਜਦੋਂ ਤੱਕ ਕੈਨੇਡਾ ਦੇ ਵਿੱਚ ਰੌਲਾ ਪੈਂਦਾ ਹੈ ਵੀ ਖਾਲਿਸਤਾਨੀਆਂ ਨੂੰ ਸਪੋਰਟ ਕਰਦੇ ਆ, ਨਿੱਜਰ ਦੀ ਦੇ ਕਤਲ ਤੇ ਕੁਛ ਕਹਿੰਦੇ ਆ, ਉਦੋਂ ਤਾਂ ਇੰਡੀਆ ਗੌਰਮੈਂਟ ਤੇ ਇੰਡੀਆ ਬੀਜੇਪੀ ਬੋਲਦੀ ਹੈ। ਜਿਹੜਾ ਗੁਰਪਤਵੰਤ ਪੰਨੂ ਅਮਰੀਕਾ 'ਚ ਬੈਠਾ ਰੋਜ਼ ਲਲਕਾਰੇ ਮਾਰਦਾ ਹੈ, ਰੋਜ਼ ਧਮਕੀਆਂ ਦਿੰਦਾ ਹੈ, ਰੋਜ਼ ਬੰਬ ਚਲਾਉਣ ਦੀਆਂ ਗੱਲਾਂ ਕਰਦਾ, ਜਿਹੜੇ ਕਿ ਬਹੁਤ ਮੰਦਭਾਗਾ ਹੈ, ਅਮਰੀਕਾ ਦੇ ਖਿਲਾਫ ਕਦੇ ਕੋਈ ਮੂੰਹ ਨਹੀਂ ਖੋਲ੍ਹਦਾ।
ਉਵੇਂ ਹੀ ਦੇਖੋ, ਜਦੋਂ ਤੁਸੀਂ ਉਹਨਾਂ ਦਾ ਇੱਕ ਮਕਸਦ ਰਿਹਾ, ਤੁਸੀਂ ਇੱਕ ਹਿਸਟਰੀ ਸਾਰੀ ਦੇਖੋ, ਬੀਜੇਪੀ ਤੇ ਐਲੀਗੇਸ਼ਨ ਲੱਗਦੇ ਨੇ, ਸੱਚ ਹੈ ਝੂਠ ਹੈ ਉਹ ਜਾਣਦੇ ਹੋਣਗੇ, ਦੁਨੀਆ ਤਾਂ ਸਾਰੀ ਕਹਿੰਦੀ ਹੈਗੀ ਵੀ ਬੀਜੇਪੀ ਐਂਟੀ ਮਿਨੋਰਿਟੀ ਹੈ, ਮੁਸਲਿਮ ਵੀ ਟਾਰਗੇਟ ਕਰਦੀ ਹੈ, ਕ੍ਰਿਸਚੀਅਨ ਵੀ ਟਾਰਗੇਟ ਕਰਦੀ ਹੈ। ਇਸ ਦੌਰ ਦੇ ਵਿੱਚ ਉਹਨਾਂ ਦੀ ਇੱਕ ਹਮੇਸ਼ਾ ਦਿਲੀ ਇੱਛਾ ਰਹੀ ਹੈ, ਉਹਨਾਂ ਦਾ ਟਾਰਗੇਟ ਰਿਹਾ ਹੈ, ਉਹਨਾਂ ਦੀ ਪਾਲਿਸੀ ਰਹੀ ਹੈ ਵੀ ਸਿੱਖਾਂ ਦੀ ਕਿਸੇ ਨਾ ਕਿਸੇ ਆਰਗੇਨਾਈਜੇਸ਼ਨ ਨੂੰ ਆਪਦੇ ਨਾਲ ਲਾ ਕੇ ਰੱਖੀਏ, ਤਾਂ ਜੋ ਅਸੀਂ ਇਹ ਕਹਿ ਸਕੀਏ ਵੀ ਸਿੱਖ ਸਾਡੇ ਨਾਲ ਨੇ। shiromani akali dal ਤੋਂ ਪਾਸੇ ਹੋ ਚੁੱਕੇ ਨੇ, ਢੀਂਡਸਾ ਵੀ ਪਾਸੇ ਹੋ ਚੁੱਕਿਆ ਹੈ, ਤਾਂ ਇਸ ਵੇਲੇ ਉਹਨਾਂ ਨੂੰ ਕਿਸੇ ਦੀ ਕੋਈ ਸਪੋਰਟ ਹੈ ਨਹੀਂ ਗੀ।
ਹੂੰ ਹੂੰ ਜੀ ਜੀ
ਇਹ ਹੋ ਸਕਦਾ ਉਸੇ ਰਣਨੀਤੀ ਦਾ ਹਿੱਸਾ ਹੋਵੇ ਵੀ ਉਹ ਇੱਕ ਪੇਸ਼ ਕਰ ਸਕਣ ਵੀ ਇਹ ਮਿਨੋਰਿਟੀ ਜਿਹੜੀ ਹੈ ਸਿੱਖ ਸਾਡੇ ਸਿੱਖਾਂ ਦੀ।
ਹਾਂ ਬਿਲਕੁਲ,
ਤੇ damdami taksal ਨਾਲੋਂ ਮੈਨੂੰ ਨਹੀਂ ਲੱਗਦਾ ਵੀ ਜਦੋਂ ਪੋਲੀਟੀਕਲ ਪਾਰਟੀਆਂ ਨੂੰ ਪਾਸੇ ਕਰ ਦੋ ਉਦੋਂ ਕੋਈ ਨਾਮੀ ਆਰਗੇਨਾਈਜੇਸ਼ਨ ਹੋਊ ਹੋਊਗੀ,
ਹਾਂ ਬੜੀ ਮਹੱਤਵਪੂਰਨ ਸੰਸਥਾ ਜਥੇਬੰਦੀ।
ਮਹੱਤਵਪੂਰਨ ਸੰਸਥਾ ਹੈ। ਇਸ ਲਈ ਉਹ ਉਸ ਸਟ੍ਰੈਟਜੀ ਸਟ੍ਰੈਟਜੀ ਦੇ ਵਿੱਚ, ਉਸ ਰਣਨੀਤੀ ਦੇ ਵਿੱਚ damdami taksal ਫਿੱਟ ਹੁੰਦੀ ਹੈ। ਗੱਲ ਤਾਂ ਇਹ ਹੁੰਦੀ ਹੈ ਵੀ ਤੁਸੀਂ ਵਰਤੇ ਜਾਣਾ ਜਾਂ ਨਹੀਂ ਜਾਣਾ, ਉਹ ਇੱਕ ਸਵਾਲ ਵੱਖਰਾ ਹੈ।
ਜੀ ਜੀ ਜੀ
damdami taksal ਨੇ ਇਸ ਸਾਂਚੇ 'ਚ ਫਿੱਟ ਹੋਣਾ ਨਹੀਂ ਹੋਣਾ, ਇਹ ਤਾਂ ਉਹਨਾਂ ਨੇ ਦੇਖਣਾ ਹੈ, ਪਰ ਉਹਨਾਂ ਦੀ ਜਿਹੜੀ ਕੋਸ਼ਿਸ਼ ਰਹੀ ਹੈ ਮੈਨੂੰ ਲੱਗਦਾ ਵੀ ਉਸੇ ਰਣਨੀਤੀ ਦਾ ਹਿੱਸਾ ਹੈ।
ਵੀ ਸਾਡੇ ਨਾਲ ਅਸੀਂ ਸਿੱਖ ਅਸੀਂ ਸਿੱਖਾਂ ਦੇ ਆ ਤੇ ਸਿੱਖ ਸਾਡੇ ਨੇ।
ਸਿੱਖ ਸਾਡੇ ਨਾਲ ਹੈ, ਸਿੱਖ ਸਾਡੇ ਨਾਲ। ਇਸ ਤੋਂ ਵੱਡੀ ਆਰਗੇਨਾਈਜੇਸ਼ਨ ਕਿਹੜੀ ਹੋ ਸਕਦੀ ਹੈ?
ਹਾਂ, ਕਿਉਂਕਿ ਢੀਂਡਸਾ ਹੋਣਾ ਵੀ ਉਹਨਾਂ ਐਕਸਪੈਰੀਮੈਂਟ ਕਰ ਲਿਆ, ਸ਼ਾਇਦ ਸੁਧਾਰ ਲੈ ਲਵੇ, ਖੱਬੇ ਸੱਜੇ ਕਿਤੇ ਨਾ ਕਿਤੇ ਬੀਜੇਪੀ ਦੀ ਬੋਲੀ ਬੋਲਦੇ ਨੇ।
ਹੁਣ ਓਪਨਲੀ ਕੋਈ ਨਹੀਂ ਉਹਨਾਂ ਨਾਲ, ਪਰ
ਹੂੰ ਹੂੰ ਹੁਣ ਉਹ ਟਕਸਾਲ ਮਿਲ ਗਈ ਹੈਗੀ ਨਾ, ਦਿਖਾਉਣ ਵਾਸਤੇ ਹੋ ਗਿਆ ਕਿ ਸਿੱਖ ਸਾਡੇ ਨਾਲ ਆ, ਮਿਨੋਰਟੀ ਦੇ ਅਸੀਂ ਰਾਖੇ ਹੈਗੇ ਨੇ।
ਸਿੱਖ ਸਾਡੇ ਨਾਲ ਨੇ। ਹਾਂ ਬਿਲਕੁਲ।
ਅੱਛਾ, ਅਕਾਲੀ ਦਲ ਇਹ ਵੀ ਕਹਿੰਦਾ ਨਾ ਕਿ ਸਾਡੇ ਕੋਲ ਜੀ ਹਰਿਆਣੇ ਦੇ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਖੋਹ ਕੇ ਲੈ ਗਏ ਖੱਟੜ ਸਾਹਿਬ, ਮਨਜਿੰਦਰ ਸਿੰਘ ਸਿਰਸਾ ਨੇ ਪੂਰੀ ਤੇ ਪੂਰੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਚੁੱਕੀ ਤੇ ਜਾ ਕੇ ਬੀਜੇਪੀ ਦੀ ਝੋਲੀ 'ਚ ਪਾਤੀ। ਪਟਨਾ ਸਾਹਿਬ ਇਹਨਾਂ ਨੇ ਕਬਜ਼ਾ ਕਰ ਲਿਆ, ਆਰਐਸਐਸ ਨੇ ਮਹਾਰਾਸ਼ਟਰ ਤੇ ਇਹਨਾਂ ਕਬਜ਼ਾ ਕਰ ਲਿਆ ਹੈਗਾ। ਉਹ ਉਹ ਸਵਾਲ ਫਿਰ ਆ ਜਾਂਦਾ ਕਿ ਹੁਣ ਅਕਾਲੀ ਦਲ ਨੂੰ ਕਬਜ਼ਿਆਂ ਦੇ ਲੱਗ ਰਹੇ ਵੀ ਸਾਡੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਉੱਥੇ ਬੀਜੇਪੀ ਜਾਂ ਆਰਐਸਐਸ ਨੇ ਕਬਜ਼ੇ ਕਰ ਲਏ ਨੇ।
ਨਹੀਂ, ਸਿਰਸਾ ਕੌਣ ਹੈ? ਅਕਾਲੀ ਦਲ ਦੀ ਪੈਦਾਇਸ਼ ਹੈ।
ਜੀ।
ਅਕਾਲੀ ਦਲ ਨੇ ਕਮਲ ਦੇ ਫੁੱਲ ਤੇ ਦਿੱਲੀ ਤੋਂ ਇਲੈਕਸ਼ਨ ਲੜਾਈ, ਭਾਰਤੀ ਜਨਤਾ ਪਾਰਟੀ ਦਾ ਐਮ ਐਲ ਏ ਬਣਾਇਆ ਅਕਾਲੀ ਦਲ ਦਾ ਬੰਦਾ, ਫਿਰ ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਇਆ, ਜੀਕੇ ਨੂੰ ਲਾਇਆ। ਕਿੰਨੇ ਕੁਛ ਗੇਮਾਂ ਜਿਹੜੀਆਂ ਖੇਡੀਆਂ ਗਈਆਂ ਸਿਰਸਾ ਨੂੰ ਪ੍ਰਮੋਟ ਕਰਨ ਵਾਸਤੇ, ਪ੍ਰੋਜੈਕਟ ਕਰਨ ਵਾਸਤੇ। ਜਦੋਂ ਛੱਡ ਕੇ ਬੀਜੇਪੀ ਚਲਾ ਜਾਂਦਾ ਹੈ, ਫਿਰ ਇੱਕਦਮ ਦੁਸ਼ਮਣ ਹੋ ਜਾਂਦਾ ਹੈ, ਵਿਰੋਧੀ ਹੋ ਜਾਂਦਾ ਹੈ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਖੜਾ ਰਹੇ, ਉਹੀ ਸਿਰਸਾ ਦੁੱਧ ਧੋਤਾ ਹੈ। ਗੱਲ ਤਾਂ ਇਹ ਹੈ, ਇਹਦਾ ਮਤਲਬ ਇੱਥੋਂ ਗੱਲ ਇਹ ਹੁੰਦੀ ਹੈ ਵੀ ਤੁਹਾਡੀ ਸਿਲੈਕਸ਼ਨ ਆਫ ਮੈਨ, ਜਿਹੜੇ ਤੁਸੀਂ ਬੰਦੇ ਚੁਣਦੇ ਹੋ, ਇਹਦਾ ਮਤਲਬ ਤੁਸੀਂ ਮੌਕਾ ਪ੍ਰਸਤ ਬੰਦੇ ਹੀ ਚੁਣਦੇ ਹੋ। ਜਦੋਂ ਤੁਹਾਡੇ ਮਾਈਂਡ ਦੇ ਵਿੱਚ ਇਹ ਹੈ ਵੀ ਮੌਕਾ ਲੰਘਾਉਣਾ ਹੈ, ਮੌਕਾ ਪ੍ਰਸਤ ਬੰਦੇ ਹੀ ਤੁਹਾਡੀ ਚੋਣ ਹੈ, ਤਾਂ ਜਿਹੋ ਜਿਹਾ ਰਿਜ਼ਲਟ ਹੋਣਾ ਚਾਹੀਦਾ ਫਿਰ ਉਹੋ ਜਿਹਾ ਰਿਜ਼ਲਟ ਸਾਹਮਣੇ ਆਊਗਾ। ਜਦੋਂ ਤੁਸੀਂ ਖੜਕਾ ਕੇ ਬੰਦੇ ਚੁਣੋਗੇ, ਕੋਈ ਵੀ ਆਰਗੇਨਾਈਜੇਸ਼ਨ ਹੈ, ਚਾਹੇ ਕੋਈ ਕਮਰਸ਼ੀਅਲ ਆਰਗੇਨਾਈਜੇਸ਼ਨ ਹੈ, ਤੁਸੀਂ ਇੱਕ ਚੈਨਲ ਚਲਾ ਰਹੇ ਹੋ, ਜੇ ਤੁਸੀਂ ਇਹੋ ਜਿਹੇ ਰਿਪੋਰਟਰ ਰੱਖੋਗੇ ਜਿਹੜੇ ਦੋ ਦੋ ਮਹੀਨਿਆਂ ਬਾਅਦ ਭੱਜੇ ਜਾਣਗੇ, ਚੱਲ ਗਿਆ ਤੁਹਾਡਾ ਚੈਨਲ।
ਜੇ ਤੁਸੀਂ ਖੜਕਾ ਕੇ ਰੱਖੋਗੇ, ਪੱਕੇ ਬੰਦੇ ਰੱਖੋਗੇ, ਤਾਂ ਹੋ ਸਕਦਾ ਮਾੜਾ ਮੋਟਾ ਪੈਰਾਂ ਸਿਰ ਰਹੋਗੇ। ਇਸ ਲਈ ਉਹੀ ਹਾਲ ਜਿਹੜਾ ਇਹ ਹੈ ਵੀ ਤੁਸੀਂ ਜਦੋਂ ਬੰਦੇ ਚੰਗੇ ਰੱਖੋਗੇ, ਜਿਹੜੇ ਬੰਦੇ ਨਿਭਣ ਵਾਲੇ ਹੋਣ ਚੰਗੇ, ਉਹਦਾ ਪਿਛੋਕੜ ਦੇਖ ਕੇ ਰੱਖੋਗੇ ਵੀ ਕਿਹੋ ਜਿਹੇ ਬੰਦੇ ਨੇਗੇ, ਤਾਂ ਨੈਚੁਰਲੀ ਨਾਲ ਨਿਭਣਗੇ। ਜਿਹੜੇ ਬੰਦਿਆਂ ਦਾ ਬੰਦਿਆਂ ਬੰਦੇ ਪਹਿਲਾਂ ਹੀ ਮੌਕਾ ਪ੍ਰਸਤ ਹੋਣ ਜਾਂ ਫਸਲੀ ਬਟੇਰਿਆਂ ਵਾਂਗੂ ਕਦੇ ਇਸ ਬਨੇਰੇ ਤੇ ਕਦੇ ਉਸ ਬਨੇਰੇ ਤੇ, ਤਾਂ ਫਿਰ ਜਿਹੋ ਜਿਹਾ ਰਿਜ਼ਲਟ ਹੁੰਦਾ ਉਹੋ ਜਿਹਾ ਹੀ ਹੋਣਾਗਾ।